ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਪਰਮ ਸਨਮਾਨਯੋਗ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਪਾਵਨ ਚਰਨਾਂ ਵਿੱਚ ਸੁਭਾਇਮਾਨ ਹੋਏ ਬੈਠੇ ਗੁਰਮੁਖ ਪਿਆਰੇ ਸਤਸੰਗੀ ਜਨੋ, ਆਪ ਜੀ ਅਤੀ ਵਡਭਾਗੇ ਹੋ ਜੋ ਕਿ ਅੰਮ੍ਰਿਤ ਦੇ ਦਾਤੇ, ਪੰਥ ਦੇ ਵਾਲੀ, ਸਰਬੰਸ ਦਾਨੀ, ਸਾਹਿਬ ਕਮਾਲ, ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਬੜੀ ਚੜ੍ਹਦੀ ਕਲਾ ਦੇ ਨਾਲ ਮਨਾਉਣਾ ਕਰ ਰਹੇ ਹੋ। ਆਓ ਕੁਝ ਸਮੇਂ ਵਾਸਤੇ ਸਵੇਰ ਦੇ ਦੀਵਾਨ ਵਿੱਚ ਆਰੰਭ ਕੀਤੀ ਗਈ ਵਿਚਾਰ ਅੱਗੇ ਸਾਂਝੀ ਕਰਨ ਤੋਂ ਪਹਿਲਾਂ ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰੋ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਨੰਦ ਲਾਲ ਸਿੰਘ ਜੀ ਦਾ ਬਚਨ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਸਵੇਰੇ ਮੈਂ ਬੇਨਤੀ ਕਰ ਰਿਹਾ ਸੀ ਗੁਰੂ ਸੰਗਤ ਜੀ, ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਪਟਨੇ ਦੀ ਧਰਤੀ ਤੇ ਆਪਣੇ ਸਾਥੀਆਂ ਨੂੰ ਲੈ ਕੇ ਛੋਟੀਆਂ-ਛੋਟੀਆਂ ਖੇਡਾਂ ਖੇਡਦੇ ਹਨ। ਇੱਕ ਨਵਾਬ ਆਉਂਦਾ ਹੈ, ਉਹਦੇ ਸੈਨਿਕ ਆ ਕੇ ਬੱਚਿਆਂ ਨੂੰ ਸਮਝਾਉਂਦੇ ਆ ਕਿ ਹੁਣ ਨਵਾਬ ਦੀ ਸਵਾਰੀ ਨਿਕਲੇਗੀ, ਆਪ ਸਾਰਿਆਂ ਨੇ ਨਵਾਬ ਨੂੰ ਝੁੱਕ ਕੇ ਸਲਾਮ ਕਰਨੀ। ਹੁਣ ਦੇਖੋ ਬਾਦਸ਼ਾਹ ਦੇ ਰੂਪ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਜਦੋਂ ਉਹ ਸੈਨਿਕ ਚਲੇ ਗਏ, ਸਾਰੇ ਹਾਣੀਆਂ ਨੂੰ ਇਕੱਠੇ ਕਰਕੇ ਬਾਲਾ ਪ੍ਰੀਤਮ ਜੀ ਨੇ ਆਖਿਆ ਕਿ ਆਪਾਂ ਤਾਂ ਨਮਸਕਾਰ ਉਸ ਪਰਮੇਸ਼ਰ ਵਾਹਿਗੁਰੂ ਅਕਾਲ ਪੁਰਖ ਨੂੰ ਕਰਦੇ ਹਾਂ ਤੇ ਉਹਨੂੰ ਕਰਨੀ ਹੈ, ਤੇ ਜਦੋਂ ਨਵਾਬ ਆਏਗਾ ਤੇ ਉਹਨੂੰ ਆਪਾਂ ਦੰਦੀਆਂ ਚੜਾਉਣੀਆਂ ਹਨ ਤੇ ਹਾਸਾ ਠੱਠਾ ਕਰਕੇ ਆਪਾਂ ਭੱਜ ਜਾਵਾਂਗੇ। ਬੱਚਿਆਂ ਨੂੰ ਤਾਂ ਖੇਡ ਮਿਲ ਗਈ, ਪਰ ਸਤਿਗੁਰੂ ਜੀ ਦਾ ਉਪਦੇਸ਼ ਹੋਰ ਸੀ।
ਜਿਸ ਵੇਲੇ ਨਵਾਬ ਆਇਆ, ਕਿਸੇ ਨੇ ਵੀ ਉਹਨੂੰ ਝੁੱਕ ਕੇ ਸਲਾਮ ਨਹੀਂ ਕੀਤੀ। ਸ਼ਿਕਾਇਤ ਹੋਈ, ਕਹਿਣ ਲੱਗੇ ਬੱਚਿਆਂ ਦਾ ਕਸੂਰ ਨਹੀਂ ਹੈ, ਇਹ ਗੁਰੂ ਨਾਨਕ ਪਾਤਸ਼ਾਹ ਦੀ ਨੌਵੀਂ ਜੋਤ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਹਿਬਜ਼ਾਦੇ ਬਾਲਾ ਪ੍ਰੀਤਮ ਗੋਬਿੰਦ ਰਾਏ ਜੀ ਨੇ ਇਹਨਾਂ ਬੱਚਿਆਂ ਨੂੰ ਸਿਖਾਇਆ। ਸਾਧ ਸੰਗਤ ਜੀ, ਬਹੁਤ ਵੱਡੀ ਸਤਿਗੁਰੂ ਨੇ ਦੇਣ ਦਿੱਤੀ ਹੈ ਵੀ ਅਸੀਂ ਉਹਦੇ ਅੱਗੇ ਝੁਕਣਾ ਜਿਹਦੇ ਅੱਗੇ ਪੂਰਾ ਸੰਸਾਰ ਝੁਕਦਾ ਹੈ। ਨਮਸਕਾਰ ਤਿਸ ਹੀ ਕੋ ਹਮਾਰੀ, ਸਕਲ ਪ੍ਰਜਾ ਜਿਨ ਆਪ ਸਵਾਰੀ। ਅਸੀਂ ਉਹਦੇ ਅੱਗੇ ਝੁਕਣਾ ਹੈ। ਸਾਧ ਸੰਗਤ ਜੀ, ਇਹ ਸਿਰ ਦਿੱਤਾ ਪਰਮੇਸ਼ਰ ਨੇ। ਜੇ ਸਿਰ ਦੇ ਅੰਦਰ ਅਣਖ ਤੇ ਗੈਰਤ ਨਹੀਂ ਹੈ, ਜੇ ਅਸੀਂ ਥਾਂ ਥਾਂ ਤੇ ਝੁਕਾਉਂਦੇ ਹਾਂ, ਜੇ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕਿਸੇ ਨੂੰ ਸਨਮਾਨ ਦੇ ਰਹੇ ਹਾਂ, ਤੇ ਇਹ ਸਾਡੀ ਬਹੁਤ ਵੱਡੀ ਅਣਗਹਿਲੀ ਹੈ। ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕਿਸੇ ਨੂੰ ਵੀ ਸਨਮਾਨ ਨਹੀਂ ਦਿੱਤਾ ਜਾ ਸਕਦਾ, ਕੋਈ ਵੀ ਦੁਨੀਆ ਤੋਂ ਵੱਡੇ ਦਾ ਵੱਡਾ ਕੁਛ ਹੋਵੇ। ਜੋ ਸਤਿਗੁਰੂ ਕਲਗੀਧਰ ਪਾਤਸ਼ਾਹ ਨੇ ਸਿਖਾਇਆ, ਇਹਨੂੰ ਕਹਿੰਦੇ ਸਿਰ। ਤੇ ਜਦੋਂ ਸਿਰ ਰੱਖਦੇ ਆ ਦਾਰ, ਤੇ ਇਹਨੂੰ ਕਹਿੰਦੇ, ਇਸ ਕਰਕੇ ਸਿਰ ਦਾਰ ਕਿਹਾ ਜਾਂਦਾ ਸਾਨੂੰ, ਇਸ ਕਰਕੇ ਆਖਿਆ। ਇਹਦੇ ਅੰਦਰ ਗੈਰਤ ਦੇ ਅਣਖ ਜਿਹੜੇ ਸਿਰ ਦੇ ਅੰਦਰ ਹੈ, ਤੇ ਉਹ ਕਦੇ ਝੁਕਦਾ ਨਹੀਂ ਹੈ, ਗੁਲਾਮ ਨਹੀਂ ਹੁੰਦਾ, ਅਣਖ ਰੱਖਦਾ ਹੈ। ਆ ਤੁਸੀਂ ਨਿਤਨੇਮ ਕਰਦੇ ਹੋ, ਗੁਰੂ ਅਮਰਦਾਸ ਜੀ ਦੇ ਆਪਾਂ ਬਚਨ ਪੜ੍ਹਦੇ ਹਾਂ। ਸਤਿਗੁਰੂ ਕਹਿੰਦੇ ਸਿੱਖ ਕੌਣ ਹੈ? ਕਹਿੰਦੇ ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੇ, ਹੋਵੇ ਤਾਂ ਸਨਮੁਖ ਸਿੱਖ ਕੋਈ ਜੀਉ ਰਹੈ ਗੁਰ ਨਾਲੇ। ਉਹਦੇ ਵਿੱਚ 6 ਨਿਸ਼ਾਨੀਆਂ ਦੱਸੀਆਂ ਸਿੱਖ ਦੀਆਂ। ਗੁਰ ਕੇ ਚਰਨ ਹਿਰਦੇ ਧਿਆਏ, ਅੰਤਰ ਆਤਮੇ ਸਮਾਲੇ, ਆਪ ਛੱਡ ਸਦਾ ਰਹਿ ਪਰਨੇ, ਗੁਰ ਬਿਨ ਅਵਰ ਨਾ ਜਾਣੇ ਕੋਏ, ਕਹੇ ਨਾਨਕ ਸੁਣੋ ਸੰਤੋ ਸੋ ਸਿੱਖ ਸਨਮੁਖ ਹੋਏ। ਪਰ ਜਿਹੜੀ ਅਗਲੀ ਪੌੜੀ ਆ ਉਹਦੇ ਵਿੱਚ ਸਿੱਖ ਨਹੀਂ ਲਿਖਿਆ। ਅਗਲੀ ਪੌੜੀ ਆ ਜੇ ਕੋ ਗੁਰ ਤੇ ਬੇਮੁਖ ਹੋਵੇ। ਤੇ ਜਿਹੜਾ ਸਿੱਖ ਹੁੰਦਾ ਬੇਮੁਖ ਹੁੰਦਾ ਨਹੀਂ ਗੁਰੂ ਗ੍ਰੰਥ ਸਾਹਿਬ ਤੋਂ। ਜਿਹੜਾ ਬੇਮੁਖ ਆ ਉਹ ਸਿੱਖ ਨਹੀਂ ਹੈ। ਜਿਹੜਾ ਸਿੱਖ ਹੈ ਗੁਰੂ ਦਾ ਉਹ ਕਦੇ ਬੇਮੁਖ ਨਹੀਂ ਹੁੰਦਾ, ਤੇ ਜਿਹੜਾ ਬੇਮੁਖ ਹੈ ਉਹ ਸਿੱਖ ਹੋ ਹੀ ਨਹੀਂ ਸਕਦਾ। ਜੇ ਕੋ ਗੁਰ ਤੇ ਬੇਮੁਖ ਹੋਵੇ, ਬਿਨ ਸਤਿਗੁਰ ਮੁਕਤ ਨਾ ਪਾਵੇ। ਜਿੱਥੇ ਸਤਿਗੁਰੂ ਬਾਦਸ਼ਾਹ ਹੈ ਉੱਥੇ ਸਤਿਗੁਰੂ ਦਰਵੇਸ਼ ਹੈ। ਇੱਕ ਹੁਣ ਦੁਨਿਆਵੀ ਬਾਦਸ਼ਾਹ ਹੁੰਦਾ, ਦੁਨਿਆਵੀ ਨਵਾਬ ਆਉਂਦਾ ਤੇ ਉਹਨੂੰ ਦੰਦੀਆਂ ਚੜਾਈਆਂ ਜਾਂਦੀਆਂ, ਤੇ ਉਸੇ ਹੀ ਪਟਨੇ ਦੀ ਧਰਤੀ ਤੇ ਫਤਿਹ ਚੰਦ ਮੈਣੀ ਦੀ ਰਾਣੀ ਯਾਦ ਕਰਦੀ ਹੈ, ਤੇ ਗੁਰੂ ਮਹਾਰਾਜ ਜੀ ਦੌੜ ਕੇ ਉਹਦੇ ਮਹਿਲਾਂ ਵਿੱਚ ਜਾਂਦੇ। ਦਰਵੇਸ਼ ਹੈ ਨਾ ਕਲਗੀਧਰ ਪਾਤਸ਼ਾਹ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਸਾਧ ਸੰਗਤ ਜੀ, ਜਿਸ ਵੇਲੇ ਕੋਈ ਰਾਜਾ ਬਣਦਾ ਹੈ ਜਾਂ ਅੱਜ ਦੇ ਆਪਾਂ ਅੱਜ ਜਿਹੜੀਆਂ ਚੋਣਾਂ ਹੁੰਦੀਆਂ ਤੇ ਚੋਣਾਂ ਤੋਂ ਪਹਿਲਾਂ ਮੈਨੀਫੈਸਟੋ ਦਿੱਤਾ ਜਾਂਦਾ ਵੀ ਅਸੀਂ ਮੰਤਰੀ ਬਣ ਕੇ ਆਹ ਕਰਾਂਗੇ, ਮੁੱਖ ਮੰਤਰੀ ਬਣ ਕੇ ਆਹ ਕਰਾਂਗੇ, ਰਾਜੇ ਬਣ ਕੇ ਆਹ ਕਰਾਂਗੇ, ਬਹੁਤ ਕੁਝ ਕਿਹਾ ਜਾਂਦਾ। ਹੁਣ ਕਲਗੀਧਰ ਪਾਤਸ਼ਾਹ ਹਲੇ ਗੁਰੂ ਤਾਂ ਨਹੀਂ ਬਣੇ ਸੀ, ਪਰ ਸਤਿਗੁਰੂ ਦੇ ਕੋਲ ਜਿਸ ਵੇਲੇ ਕਸ਼ਮੀਰੀ ਪੰਡਤ ਆਉਂਦੇ ਆ, ਫਰਿਆਦ ਦਿੱਤੀ ਜਾਂਦੀ ਹੈ ਤੇ ਗੁਰੂ ਮਹਾਰਾਜ ਕਹਿੰਦੇ ਜੇ ਤੁਹਾਡਾ ਧਰਮ ਸੰਕਟ ਵਿੱਚ ਹੈ ਤੇ ਮੈਂ ਆਪਣੇ ਪਿਤਾ ਨੂੰ ਤੋਰਨ ਵਾਸਤੇ ਤਿਆਰ ਹਾਂ। ਦੇਖੋ ਫਿਰ ਗੁਰੂ ਮਹਾਰਾਜ ਜੀ ਦਰਵੇਸ਼ ਵੀ ਹਨ, ਬਾਦਸ਼ਾਹ ਵੀ ਹਨ, ਤੇ ਸਤਿਗੁਰੂ ਨੇ ਉਹਨਾਂ ਦੇ ਧਰਮ ਦੀ ਰੱਖਿਆ ਕੀਤੀ, ਧਰਮ ਨੂੰ ਬਚਾਇਆ। ਤੇ ਉਹੀ ਕਲਗੀਧਰ ਪਾਤਸ਼ਾਹ ਮਹਾਰਾਜ ਜਦੋਂ ਤਖਤ ਤੇ ਬੈਠਦੇ ਆ, ਜਦੋਂ ਕੋਈ ਤਖਤ ਤੇ ਬੈਠਦਾ ਤੇ ਉਹਨੂੰ ਤੋਹਫੇ ਮਿਲਦੇ ਆ, ਪਰ ਗੁਰੂ ਮਹਾਰਾਜ ਜੀ ਨੂੰ ਉਹਨਾਂ ਦੇ ਪਿਤਾ ਦਾ ਸੀਸ ਆਇਆ। ਪਰ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਜੀਵਨ ਦੇ 13-14 ਸਾਲ ਦੀ ਉਮਰ ਸੀ ਕਲਗੀਧਰ ਪਾਤਸ਼ਾਹ ਦੀ। ਹੁਣ ਜੇ ਆਪਾਂ ਬਾਦਸ਼ਾਹ ਦੀ ਗੱਲ ਕਰੀਏ, ਪਹਾੜੀ ਹਿੰਦੂ ਰਾਜੇ ਸਤਿਗੁਰ ਦੇ ਉੱਪਰ ਹਮਲਾਵਰ ਹੋ ਕੇ ਆਏ, ਔਰ ਇਹ ਵੀ ਸਾਨੂੰ ਇਹ ਗੱਲ ਯਾਦ ਰੱਖਣੀ ਪਏਗੀ, 14 ਜੰਗਾਂ ਲੜੀਆਂ, ਗੁਰੂ ਸਾਹਿਬ ਨੇ ਕਿਤੇ ਹਮਲਾ ਨਹੀਂ ਕੀਤਾ, ਔਰ ਸਿੱਖ ਕਦੇ ਨਹੀਂ ਕਦੇ ਅੱਗੇ ਵੱਧ ਕੇ ਕਿਤੇ ਉੱਪਰ ਹਮਲਾ ਕਰਦਾ। ਹਾਂ, ਜੇ ਕੋਈ ਹਮਲਾ ਕਰਨ ਆਉਂਦਾ ਟਾਕਰਾ ਜ਼ਰੂਰ ਦਿੱਤਾ, ਹਮਲਾ ਨਹੀਂ ਕੀਤਾ, ਟਾਕਰਾ ਦਿੱਤਾ। ਤੇ ਹੁਣ ਉਹਨਾਂ ਨੇ ਜਦੋਂ ਆਪਣੀ ਤਾਕਤ ਦਿਖਾਉਣੀ ਚਾਹੀ, ਭੰਗਾਣੀ ਦਾ ਯੁੱਧ ਹੁੰਦਾ, ਫਿਰ ਉਹ ਪਹਾੜੀ ਰਾਜੇ ਇਕੱਠੇ ਹੋ ਕੇ ਆਉਂਦੇ ਆ। ਉਹ ਇਸ ਗੱਲ ਨੂੰ ਵੀ ਭੁੱਲ ਗਏ ਕਿ ਇਹਨਾਂ ਦੇ ਪਿਤਾ ਨੇ 5-6 ਸਾਲ ਪਹਿਲਾਂ ਸ਼ਹਾਦਤ ਦਿੱਤੀ ਹੈ। ਗੁਰੂ ਤੇਗ ਬਹਾਦਰ ਸਾਹਿਬ ਨੂੰ ਉਹਨਾਂ ਦੇ ਧਰਮ ਬਚਾਇਆ ਸੀ ਨਾ, ਤੇ ਉਹਨਾਂ ਦੇ ਹੀ ਲੋਕ ਗੁਰੂ ਸਾਹਿਬ ਮਹਾਰਾਜ ਦੇ ਉੱਪਰ ਹਮਲਾਵਰ ਹੋ ਕੇ ਆ ਗਏ। ਉਹੀ ਹੈ ਨਾ, ਗੁਰੂ ਹਰਗੋਬਿੰਦ ਸਾਹਿਬ ਦਾ ਪੋਤਰਾ ਹੀ ਹੈ ਨਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਗੁਰੂ ਤੇਗ ਬਹਾਦਰ ਸਾਹਿਬ ਦਾ ਪੁੱਤਰ ਹੀ ਹੈ ਨਾ। ਪਰ ਗੁਰੂ ਸਾਹਿਬ ਮਹਾਰਾਜ ਜਦੋਂ ਬਾਦਸ਼ਾਹ ਹਨ ਤੇ ਭੰਗਾਣੀ ਦਾ ਯੁੱਧ ਵੀ ਜਿੱਤਦੇ ਆ, ਤੇ ਜਦੋਂ ਉਹ ਕਹਿੰਦੇ ਅਸੀਂ ਸੰਧੀ ਕਰਨੀ ਆ, ਗੁਰੂ ਮਹਾਰਾਜ ਕਹਿੰਦੇ ਸੰਧੀ ਕਰ ਲੈਂਦੇ ਆ, ਪਰ ਉਹਨਾਂ ਨੇ ਕਿਹਾ ਵੀ ਆ ਤੁਸੀਂ ਜਿਹੜੀ ਨੀਵੀਂ ਜਾਤ ਦੇ ਲੋਕਾਂ ਨੂੰ ਬਰਾਬਰ ਦਾ ਦਰਜਾ ਦੇ ਰਹੇ ਹੋ, ਇਹ ਸਾਡੇ ਵਾਸਤੇ ਚੰਗਾ ਨਹੀਂ ਹੈ। ਗੁਰੂ ਮਹਾਰਾਜ ਕਹਿੰਦੇ ਜੇ ਤੁਸੀਂ ਜੀਂਦੇ ਰਹੇ ਤੇ ਦੇਖ ਲਿਓ, ਇਹਨਾਂ ਨੂੰ ਮੈਂ ਸਰਦਾਰੀਆਂ ਦੇਣੀਆਂ ਹਨ। ਜਿਨ ਕੀ ਜਾਤ ਔਰ ਕੁਲ ਨਾਹੀ, ਸਰਦਾਰੀ ਨਾ ਭਈ ਕਤਾਹੀ, ਤਿਨਹੀ ਕੋ ਸਰਦਾਰ ਬਣਾਉ, ਤਵੇ ਗੋਬਿੰਦ ਸਿੰਘ ਨਾਮ ਕਹਾਉ। ਉਹੀ ਸਿੱਖ ਸਨ, ਉਹੀ ਸਿੱਖ ਸਨ ਜਿਹਨਾਂ ਨੇ ਏਡੇ ਏਡੇ ਵੱਡੇ ਯੁੱਧ ਲੜੇ ਆ। ਇਨ ਗਰੀਬ ਸਿੰਘਣ ਕੋ ਦੇ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ। ਜਿੱਥੇ ਬਾਦਸ਼ਾਹ ਹੈ ਉੱਥੇ ਕਲਗੀਧਰ ਪਾਤਸ਼ਾਹ ਮਹਾਰਾਜ ਦਰਵੇਸ਼ ਵੀ ਹਨ। ਸਤਿਗੁਰੂ ਨੂੰ ਖਬਰ ਆਉਂਦੀ ਹੈ ਹੁਣ ਬਾਦਸ਼ਾਹ ਦੇ ਰੂਪ ਦੇ ਵਿੱਚ 8 ਮਹੀਨੇ ਆਨੰਦਗੜ੍ਹ ਦੇ ਕਿਲ੍ਹੇ ਨੂੰ ਘੇਰਾ ਪਾਈ ਰੱਖਿਆ ਦੁਸ਼ਮਣਾਂ ਨੇ। ਖਬਰ ਆਉਂਦੀ ਹੈ ਕਿ ਪਹਾੜੀ ਹਿੰਦੂ ਰਾਜੇ ਜਿਹੜੇ ਆ ਇੱਕ ਮਸਤ ਹਾਥੀ ਨੂੰ ਲੈ ਕੇ ਆ ਰਹੇ ਆ, ਇਸ ਕਿਲ੍ਹੇ ਦਾ ਦਰਵਾਜ਼ਾ ਤੋੜਨਾ ਹੈ। ਹੁਣ ਕਿੰਨੀ ਬਾਦਸ਼ਾਹਤ ਹੈ ਗੁਰੂ ਕਲਗੀਧਰ ਪਾਤਸ਼ਾਹ ਦੇ ਕੋਲ। ਕਹਿਣ ਲੱਗੇ ਕੋਈ ਗੱਲ ਨਹੀਂ, ਸਾਡੇ ਕੋਲ ਵੀ ਸ਼ੇਰ ਹੈ, ਭਾਈ ਬਚਿੱਤਰ ਸਿੰਘ ਮੁਕਾਬਲਾ ਕਰੇ। ਉਸ ਹਾਥੀ ਨੂੰ ਭਜਾਇਆ ਸਾਧ ਸੰਗਤ ਜੀ। ਤੇ ਜਿਸ ਵੇਲੇ ਹੁਣ ਜੇ ਆਪਾਂ ਦੂਸਰਾ ਪੱਖ ਦੇਖਦੇ ਹਾਂ, ਹੁਣ ਬਾਦਸ਼ਾਹ ਹੈ ਤੇ ਵੱਡੇ ਵੱਡੇ ਲੋਕ ਥੱਕ ਗਏ, 8 ਮਹੀਨੇ ਘੇਰਾ ਪਾ ਕੇ ਰੱਖਿਆ, ਪਰ ਦਰਵੇਸ਼ ਦੇ ਰੂਪ ਦੇ ਵਿੱਚ ਜਿਸ ਵੇਲੇ ਆਟੇ ਦੀ ਗਾਂ ਬਣਾ ਕੇ ਲਿਆਉਂਦੇ ਆ, ਕੁਰਾਨ ਦੀਆਂ ਕਸਮਾਂ ਖਾਂਦੇ ਆ, ਗੁਰੂ ਕਲਗੀਧਰ ਪਾਤਸ਼ਾਹ ਨੂੰ ਪਤਾ ਵੀ ਝੂਠ ਬੋਲਦੇ ਆ, ਇਹਨਾਂ ਦੇ ਕਸਮਾਂ ਦੇ ਉੱਪਰ ਕੋਈ ਭਰੋਸਾ ਨਹੀਂ ਹੈ। ਪਰ ਗੁਰੂ ਮਹਾਰਾਜ ਕਹਿੰਦੇ ਦੁਨੀਆ ਦਾ ਇਤਿਹਾਸ ਲਿਖਿਆ ਜਾਏਗਾ, ਫਿਰ ਲਿਖਿਆ ਜਾਵੇ ਵੀ ਇਹਨਾਂ ਦੇ ਗੁਰੂ ਨੇ, ਗੁਰੂ ਗੋਬਿੰਦ ਸਿੰਘ ਨੇ ਕਿਸੇ ਦੇ ਧਰਮ ਦਾ ਸਨਮਾਨ ਨਹੀਂ ਕੀਤਾ, ਮੈਂ ਕਰਕੇ ਦਿਖਾਵਾਂਗਾ। ਪਰ ਜੋ ਇਹਨਾਂ ਦਾ ਕਪਟ ਹੈ ਉਹ ਵੀ ਦੁਨੀਆ ਦੇ ਸਾਹਮਣੇ ਦਿਖਾਇਆ ਗਿਆ। ਹੁਣ ਦਰਵੇਸ਼ ਹੋ ਕੇ ਉਹਨਾਂ ਦੇ ਧਰਮ ਦੀ ਗੁਰੂ ਪਾਤਸ਼ਾਹ ਰੱਖਿਆ ਕਰਦੇ ਆ। 14 ਜੰਗਾਂ ਦੇ ਵਿੱਚ ਗੁਰੂ ਪਾਤਸ਼ਾਹ ਮਹਾਰਾਜ ਜੀ ਜਿੱਤ ਪ੍ਰਾਪਤ ਕਰਦੇ ਆ, ਬਾਦਸ਼ਾਹਤ ਵਾਲੀ ਕੰਮ ਕਰਦੇ ਆ। ਪਰ ਇੱਕ ਪਾਸਾ ਉਹ ਹੈ ਜਿਸ ਵੇਲੇ ਦਰਵੇਸ਼ ਦਾ ਰੂਪ ਦੇਖਦੇ ਆ ਕਿ ਜਦੋਂ ਭਾਈ ਨੰਦ ਲਾਲ ਜੀ ਕਹਿੰਦੇ ਹੱਕ ਹੱਕ ਆਦੇਸ਼ ਗੁਰੂ ਗੋਬਿੰਦ ਸਿੰਘ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਉਧਰ ਔਰੰਗਜ਼ੇਬ ਆਨੰਦਗੜ੍ਹ ਦਾ ਕਿਲ੍ਹਾ ਉੱਥੇ ਘੇਰਾ ਪਾ ਕੇ ਰੱਖਿਆ 8 ਮਹੀਨੇ, ਕੋਈ ਹੱਥ ਸਫਲਤਾ ਨਹੀਂ ਮਿਲੀ। ਚਮਕੌਰ ਦੀ ਗੜੀ ਵਿੱਚੋਂ ਵੀ ਕਲਗੀਧਰ ਪਾਤਸ਼ਾਹ ਚਲੇ ਗਏ, ਸਾਹਿਬਜ਼ਾਦੇ ਛੋਟੇ ਸਾਹਿਬਜ਼ਾਦੇ ਵੀ ਸ਼ਹੀਦ ਕਰ ਦਿੱਤੇ, ਸਭ ਕੁਝ ਹੋ ਗਿਆ, ਪਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਜ਼ਾਦ ਹਨ। ਤੇ ਉਸਨੇ ਅੱਜ ਆਖਿਆ ਆਪਣੇ ਦਰਬਾਰ ਦੇ ਵਿੱਚ ਕੋਈ ਹੈ ਜਿਹੜਾ ਮੈਨੂੰ ਗੁਰੂ ਗੋਬਿੰਦ ਸਿੰਘ ਨੂੰ ਜੀਂਦਾ ਜਾਂ ਮੁਰਦਾ ਲੈ ਕੇ ਆਵੇ ਜਾਂ ਉਹਦਾ ਸਿਰ ਵੱਢ ਕੇ ਲਿਆਵੇ। ਔਰੰਗਜ਼ੇਬ ਨੇ ਆਖਿਆ। ਉੱਥੇ ਸੈਦ ਖਾਂ ਪਠਾਨ ਉੱਠਿਆ ਸੀ, ਪਾਨ ਦਾ ਬੀੜਾ ਚੁੱਕਿਆ ਤੇ ਮੂੰਹ ਦੇ ਵਿੱਚ ਪਾਇਆ। ਅਸੀਂ ਵੀ ਕਹਿਣ ਲੱਗੇ ਪੰਜਾਬੀ ਵਿੱਚ ਆਮ ਕਰਕੇ ਇਹ ਕੰਮ ਦਾ ਅਸੀਂ ਬੀੜਾ ਚੁੱਕ ਲਿਆ। ਬੀੜੇ ਦਾ ਮਤਲਬ ਹੁੰਦਾ ਸੀ ਪਾਨ ਦਾ ਬੀੜਾ ਮੂੰਹ 'ਚ ਪਾਉਣਾ। ਤੇ ਉਸਨੇ ਕਿਹਾ ਕਿ ਮੈਂ ਗੁਰੂ ਗੋਬਿੰਦ ਸਿੰਘ ਨੂੰ ਜੀਂਦਾ ਜਾਂ ਮੁਰਦਾ ਲੈ ਕੇ ਆਵਾਂ। ਦਿੱਲੀ ਤੋਂ ਚੱਲਿਆ, ਫੌਜਾਂ ਦਿੱਤੀਆਂ ਗਈਆਂ। ਜਦੋਂ ਅੰਬਾਲੇ ਦੇ ਕੋਲ ਪਹੁੰਚਿਆ, ਸੰਢੋਰਾ ਪਿੰਡ ਆਇਆ ਤੇ ਆਪਣੀ ਭੈਣ ਨੂੰ ਮਿਲਣ ਗਿਆ। ਉਹਦਾ ਜੀਜਾ ਸੀ ਪੀਰ ਬੁੱਧੂ ਸ਼ਾਹ, ਜਿਸ ਨੇ ਭੰਗਾਣੀ ਦੇ ਯੁੱਧ ਵਿੱਚ 2 ਆਪਣੇ ਬੇਟੇ ਸ਼ਹੀਦ ਕਰਵਾਏ ਸੀ ਔਰ ਗੁਰੂ ਕਲਗੀਧਰ ਪਾਤਸ਼ਾਹ ਦਾ ਮੁਰੀਦ ਬਣ ਗਿਆ ਸੀ। ਉਸਨੇ ਆਖਿਆ ਵੀ ਚਲੋ ਆਪਣੀ ਭੈਣ ਨੂੰ ਮਿਲਦਾ ਜਾਂਦਾ। ਤੇ ਜਦੋਂ ਉਸ ਭੈਣ ਦੇ ਕੋਲ ਪਹੁੰਚਦਾ, ਉਸ ਦਾ ਨਾਮ ਸੀ ਨਸੀਰਾ।
ਤੇ ਉਹ ਤਾਂ ਸੁਖਮਨੀ ਸਾਹਿਬ ਦਾ ਪਾਠ ਕਰ ਰਹੀ ਸੀ। ਉਹਦੇ ਮਨ ਦੇ ਵਿੱਚ ਪਹਿਲਾਂ ਹੀ ਨਫ਼ਰਤ ਬੜੀ ਸੀ। ਉਹਨੇ ਆਖਿਆ, ਤੂੰ ਕਾਫਰਾਂ ਦਾ ਕਲਾਮ ਪੜ੍ਹ ਰਹੀ ਹੈ। ਕਹਿੰਦੀ, ਵੀਰਾ ਬੈਠ ਜਾ। ਭੈਣ ਭਰਾ ਦਾ ਪਿਆਰ ਵੀ ਸੀ। ਪਰ ਜਦੋਂ ਉਸ ਨੂੰ ਰੋਟੀ ਖਿਲਾ ਰਹੀ ਹੈ ਚੌਂਕੇ 'ਚ ਬਿਠਾ ਕੇ, ਤੇ ਨਸੀਰਾ ਪੁੱਛਦੀ ਹੈ, ਵੀਰਾ ਇੰਨੀਆਂ ਫੌਜਾਂ ਲੈ ਕੇ ਕਿੱਥੇ ਜਾ ਰਹੇ ਆ? ਕਹਿਣ ਲੱਗੇ, ਜਿਹਦੀ ਤੂੰ ਪੂਜਾ ਕਰ ਰਹੀ ਹੈ ਨਾ, ਜਿਹਦਾ ਪਾਠ ਕਰ ਰਹੀ ਹੈ, ਉਸ ਅਨੰਦਪੁਰ ਸਾਹਿਬ ਵਾਲੇ ਨੂੰ ਜੀਂਦਾ ਜਾਂ ਮੁਰਦਾ ਲੈ ਕੇ ਆਉਣਾ, ਮੈਂ ਔਰੰਗਜ਼ੇਬ ਨਾਲ ਵਾਅਦਾ ਕੀਤਾ। ਤੇ ਉਹ ਨਸੀਰਾ ਕਹਿੰਦੀ ਹੈ, ਤੇਰੇ ਕੋਲੇ ਕੰਮ ਨਹੀਂ ਹੋ ਸਕਦਾ, ਗੁਰੂ ਕੋਈ ਸਰੀਰ ਨਹੀਂ ਹੈ, ਗੁਰੂ ਗੋਬਿੰਦ ਸਿੰਘ ਕੋਈ ਸਰੀਰ ਨਹੀਂ ਹੈ, ਉਹ ਅੱਲਾ ਦਾ ਨੂਰ ਹੈ, ਤੇਰੇ ਕੋਲ ਇਹ ਕੰਮ ਨਹੀਂ ਹੋਏਗਾ। ਤੇ ਫਿਰ ਅਰਦਾਸ ਵੀ ਕਰਦੀ ਹੈ, ਬੜਾ ਗੁੱਸੇ ਵਿੱਚ ਉੱਠ ਕੇ ਚਲਾ ਜਾਂਦਾ ਹੈ। ਅਰਦਾਸ ਕਰਦੀ ਆਪਣੇ ਭਰਾ ਦੇ ਵਾਸਤੇ, ਗੁਰੂ ਮਹਾਰਾਜ ਕਿਰਪਾ ਕਰਨੀ, ਇਹਨੂੰ ਮਾਰਿਓ ਨਾ, ਇਹਨੂੰ ਬਖਸ਼ ਦਿਓ, ਕਿਰਪਾ ਕਰਕੇ ਇਹਨੂੰ ਆਪਣਾ ਬਣਾ ਲਿਓ। ਤੇ ਜਦੋਂ ਅਨੰਦਪੁਰ ਸਾਹਿਬ ਪਹੁੰਚਦਾ ਹੈ ਤੇ ਮਨ ਦੇ ਵਿੱਚ ਭਾਵਨਾ ਤਾਂ ਬਣਦੀ ਥੋੜ੍ਹੀ ਥੋੜ੍ਹੀ, ਲੜਾਈ ਹੁੰਦੀ ਹੈ, 2-3 ਦਿਨ ਜੰਗ ਚੱਲਦੀ ਰਹਿੰਦੀ। ਇੱਕ ਦਿਨ ਕਹਿੰਦਾ ਮੈਦਾਨੇ ਜੰਗ ਵਿੱਚ ਆ ਕੇ ਵੀ ਆਪਾਂ ਕਾਹਤੇ ਲੋਕਾਂ ਦੇ ਪੁੱਤ ਮਰਵਾਉਣੇ ਆ, ਤੇ ਜੇ ਆਪਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੇ ਕੋਈ ਤਾਕਤ ਹੈ, ਕੋਈ ਸ਼ਕਤੀ ਹੈ ਤੇ ਮੇਰੇ ਸਾਹਮਣੇ ਆ ਜਾਓ। ਤੇ ਇੱਧਰ ਕਹਿਣ ਦੀ ਦੇਰ ਸੀ, ਕਹਿੰਦੇ ਇਤਿਹਾਸ ਲਿਖਦਾ ਕਿ ਕਲਗੀਧਰ ਪਾਤਸ਼ਾਹ ਮਹਾਰਾਜ ਇੱਧਰ ਬਸਤਰ ਸ਼ਸਤਰ ਸਜਾਉਣੇ ਸ਼ੁਰੂ ਕਰ ਦਿੱਤੇ, ਘੋੜੇ ਤੇ ਸਵਾਰ ਹੋ ਗਏ। ਸਿੱਖਾਂ ਨੇ ਪੁੱਛਿਆ, ਗੁਰੂ ਮਹਾਰਾਜ ਅਸੀਂ ਹੈਗੇ ਹਾਂ, ਜੰਗ ਲੜਾਂਗੇ? ਤੇ ਪਾਤਸ਼ਾਹ ਨੇ ਆਖਿਆ, ਨਹੀਂ, ਹੁਣ ਜੰਗ ਜਿਹੜੀ ਹੈ ਉਹ ਤਲਵਾਰ ਦੀ, ਹੁਣ ਜੰਗ ਪਿਆਰ ਦੀ ਹੋ ਗਈ ਸ਼ੁਰੂ। ਤੇ ਉਹਨੇ ਆਖਿਆ ਕਿ ਗੁਰੂ ਪਾਤਸ਼ਾਹ ਮਹਾਰਾਜ ਮੇਰੇ ਸਾਹਮਣੇ ਆ ਕੇ ਆ ਜਾਣ, ਜੇ ਗੁਰੂ ਮਹਾਰਾਜ ਦੀ ਕੋਈ ਤਾਕਤ ਕੋਈ ਹੈ, ਸ਼ਕਤੀ ਹੈ। ਕਲਗੀਧਰ ਪਾਤਸ਼ਾਹ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿੱਥੇ ਸੈਦ ਖਾਨ ਘੋੜਾ ਲੈ ਕੇ ਖੜਾ ਸੀ, ਉਹਦੇ ਸਾਹਮਣੇ ਘੋੜਾ ਲੈ ਕੇ ਖੜੇ ਹੋ ਗਏ, ਨਜ਼ਰਾਂ ਦੇ ਵਿੱਚ ਨਜ਼ਰਾਂ ਮਿਲਾਈਆਂ। ਅੱਜ ਵੀ ਗੱਤਕਾ ਖੇਡਿਆ ਜਾਂਦਾ, ਸਿਖਾਇਆ ਜਾਂਦਾ, ਉਹ ਸੋਟੀ ਜਾਂ ਕਿਰਪਾਨ ਨੂੰ ਨਹੀਂ ਦੇਖਦੇ, ਨਜ਼ਰਾਂ ਮਿਲਦੀਆਂ ਹੁੰਦੀਆਂ ਜਿਹੜੇ ਆਪਸ ਵਿੱਚ ਲੜਦੇ ਆ। ਤੇ ਜਦੋਂ ਗੁਰੂ ਪਾਤਸ਼ਾਹ ਨੇ ਨਜ਼ਰਾਂ ਮਿਲਾਈਆਂ, ਤੇ ਆਪਾਂ ਪੜ੍ਹਦੇ ਹਾਂ ਨਾ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ। ਫਿਰ ਨਦਰ ਕਿਹਦੀ ਸੀ? ਸਤਿਗੁਰੂ ਦੀ ਸੀ। ਨਾਨਕ ਨਦਰੀ ਨਦਰ ਨਿਹਾਲ। ਤੇ ਗੁਰੂ ਮਹਾਰਾਜ ਨੇ ਤਾਂ ਉਹਦੇ ਕਿਰਪਾ ਕਰ ਦਿੱਤੀ ਤੇ ਉਹ ਤਾਂ ਸਤਿਗੁਰ ਦੇ ਚਰਨਾਂ 'ਚ ਢਹਿ ਪਿਆ ਕੇ ਤੇ ਉਸਨੇ ਆਵਾਜ਼ ਦੇਣੀ ਸ਼ੁਰੂ ਕਰ ਦਿੱਤੀ। ਗੁਰੂ ਪਾਤਸ਼ਾਹ ਨੂੰ ਕਹਿੰਦਾ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸੈਦ ਖਾਨ ਨੂੰ ਨਾ ਮਾਰਿਓ, ਗੁਰੂ ਗੋਬਿੰਦ ਸਿੰਘ ਮਰ ਜਾਏਗਾ, ਗੁਰੂ ਗੋਬਿੰਦ ਸਿੰਘ ਦਾ ਕਤਲ ਹੋ ਜਾਏਗਾ। ਉਹਦੇ ਸਾਥੀ ਪੁੱਛਦੇ ਆ ਵੀ ਗੁਰੂ ਗੋਬਿੰਦ ਸਿੰਘ ਮਾਰੇਗਾ ਤੇ ਗੁਰੂ ਗੋਬਿੰਦ ਸਿੰਘ ਦਾ ਕਤਲ ਕਿੱਦਾਂ ਹੋ ਜਾਏਗਾ? ਉਹ ਕਹਿਣ ਲੱਗਾ, ਪਹਿਲਾਂ ਮੇਰੇ ਅੰਦਰ ਹੰਕਾਰ ਸੀ, ਹੁਣ ਮੇਰੇ ਅੰਦਰ ਗੁਰੂ ਗੋਬਿੰਦ ਸਿੰਘ ਹੈ, ਅੰਦਰ ਉਹ ਵਸਦਾ ਹੈ। ਐਡਾ ਵੱਡਾ ਆਪਣੇ ਆਪ ਨੂੰ ਕਹਿਣ ਕਹਾਉਣ ਵਾਲਾ ਜਰਨੈਲ ਜਿਹੜਾ ਸੀ, ਉਹ ਗੁਰੂ ਪਾਤਸ਼ਾਹ ਦੇ ਦਰਸ਼ਨ ਕਰਕੇ, ਤੇ ਹੁਣ ਇੱਕ ਪਾਸੇ ਬਾਦਸ਼ਾਹ ਹੈ, ਇੱਕ ਪਾਸੇ ਗੁਰੂ ਕਲਗੀਧਰ ਪਾਤਸ਼ਾਹ ਜੀ ਦਰਵੇਸ਼ ਹਨ। ਤੇ ਜਿੱਥੇ ਹੁਣ ਪੰਜ ਪਿਆਰਿਆਂ ਨੂੰ ਗੁਰੂ ਪਾਤਸ਼ਾਹ ਜੀ ਅੰਮ੍ਰਿਤ ਦੀ ਦਾਤ ਦਿੰਦੇ ਆ, ਪੰਜ ਪਿਆਰਿਆਂ ਨੂੰ ਦਿੱਤੀ। ਹੁਣ ਬਾਦਸ਼ਾਹ ਸੀ ਨਾ, ਸ੍ਰੀ ਸਾਹਿਬ ਕੱਢ ਕੇ ਆਖਿਆ ਮੈਨੂੰ ਪੰਜ ਸੀਸ ਚਾਹੀਦੇ ਆ, ਵਾਰੀ ਵਾਰੀ ਪੰਜਾਂ ਨੇ ਸੀਸ ਦਿੱਤੇ ਆ। ਤੇ ਪੰਜਾਂ ਦੇ ਕੋਲੋਂ ਫਿਰ ਦਰਵੇਸ਼ ਬਣ ਕੇ ਆਪ ਅੰਮ੍ਰਿਤ ਦੀ ਦਾਤ ਮੰਗਦਾ ਹੈ। ਦੁਨੀਆ ਵਿੱਚ ਕਦੇ ਹੋਇਆ? ਸੇਵਕ ਸੇਵਕ ਰਹਿੰਦਾ ਤੇ ਗੁਰੂ ਗੁਰੂ ਰਹਿੰਦਾ, ਪਰ ਇਹ ਗੁਰੂ ਘਰ ਹੈ, ਗੁਰੂ ਨਾਨਕ ਦਾ ਘਰ ਹੈ, ਜਿੱਥੇ ਗੁਰੂ ਨਾਨਕ ਪਾਤਸ਼ਾਹ ਨੇ ਆਪੇ ਗੁਰ ਚੇਲਾ ਦੀ ਇਹ ਪਰੰਪਰਾ ਨੂੰ ਆਰੰਭ ਕੀਤਾ। ਥਾਪਿਆ ਲਹਿਣਾ ਜੀਵ ਦੇ ਗੁਰ ਆਈ ਸਿਰ ਸਤਰ ਫਰਾਇਆ। ਗੁਰੂ ਨਾਨਕ ਸਿੱਖ ਬਣ ਗਿਆ ਤੇ ਲਹਿਣਾ ਜੀ ਗੁਰੂ ਬਣ ਗਏ। ਇਹ ਤਾਂ ਗੁਰੂ ਦੇ ਘਰ ਦੇ ਵਿੱਚ ਹੈ। ਤੇ ਗੁਰੂ ਮਹਾਰਾਜ ਕਲਗੀਧਰ ਪਾਤਸ਼ਾਹ ਮਹਾਰਾਜ ਜਿਨ੍ਹਾਂ ਨੇ ਬਖਸ਼ਿਸ਼ਾਂ ਕੀਤੀਆਂ। ਸਾਧ ਸੰਗਤ ਜੀ, ਜੀਵਨ ਦੇ ਵਿੱਚ ਆਪਾਂ ਸੋਚਦੇ ਹਾਂ, ਆਪਾਂ ਸਾਰੇ ਗ੍ਰਸਤੀ ਹਾਂ, ਪਰ ਕਲਗੀਧਰ ਪਾਤਸ਼ਾਹ ਦਾ ਜਿਹੜਾ 42 ਸਾਲ ਦਾ ਸਮਾਂ ਹੈ, ਸਰੀਰਕ ਉਮਰ ਜਿਹੜੀ ਹੈ 42 ਸਾਲ ਦੀ, ਸਿਰਫ 4 ਸਾਲ ਆਪਣੇ ਪਿਤਾ ਦਾ ਸਾਥ ਮਾਣਿਆ। 4 ਸਾਲ, 1 ਸਾਲ ਪਟਨਾ ਸਾਹਿਬ, 3 ਸਾਲ ਅਨੰਦਪੁਰ ਸਾਹਿਬ ਦੀ ਧਰਤੀ, ਸਿਰਫ 4 ਸਾਲ। ਪਰ ਜੋ ਸਤਿਗੁਰ ਨੇ ਬਖਸ਼ਿਸ਼ਾਂ ਕੀਤੀਆਂ, ਜੋ ਭਾਈ ਨੰਦ ਲਾਲ ਸਿੰਘ ਜੀ ਲਿਖਦੇ ਆ ਕਿ ਵਾਹਿਗੁਰੂ ਕਲਗੀਧਰ ਪਾਤਸ਼ਾਹ ਬਾਦਸ਼ਾਹ ਵੀ ਹੈ ਤੇ ਦਰਵੇਸ਼ ਵੀ। ਸਾਧ ਸੰਗਤ ਜੀ ਕਿਰਪਾ ਕਰਨ ਗੁਰੂ ਮਹਾਰਾਜ ਇੰਨੀ ਆਪ ਜੀ ਨੇ ਬੇਨਤੀਆਂ ਪ੍ਰਵਾਨ ਕਰਨੀਆਂ। ਭਾਈ ਸਾਹਿਬ ਜੀ ਪਹੁੰਚ ਚੁੱਕੇ ਹਨ, ਆਓ ਆਪਾਂ ਉਹਨਾਂ ਦੇ ਕੋਲੋਂ ਕੀਰਤਨ ਸਰਵਣ ਕਰੀਏ, ਲਾਹਾ ਪ੍ਰਾਪਤ ਕਰੀਏ। ਬੁਲਾਓ ਫਤਿਹ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।